ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z news ਤੇ ਮੈਂ ਹਾਂ ਪ੍ਰਦੀਪ ਕੌਰ। Punjab ਪੁਲਿਸ ਦੇ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਅ, ਜੀ ਹਾਂ, ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਉਹਨਾਂ ਦੇ ਨਜਾਇਜ਼ ਤਰੀਕੇ ਦੇ ਨਾਲ ਜਿਹੜੇ ਕਬਜ਼ੇ ਕੀਤੇ ਹੋਏ ਨੇ, ਘਰ ਬਣਾਏ ਹੋਏ ਨੇ, ਉਹ ਵੀ ਮੁਕੰਮਲ ਤੌਰ ਤੇ ਢਾਹ ਦਿੱਤੇ ਗਏ ਨੇ। ਮਾਮਲਾ ਜਲੰਧਰ ਤੋਂ ਸਾਹਮਣੇ ਹੈ, ਜਿੱਥੇ ਦੋ ਨਸ਼ਾ ਤਸਕਰਾਂ ਨੇ ਆਹਮੋ ਸਾਹਮਣੇ ਘਰ ਬਣਾਏ ਹੋਏ ਸੀ ਔਰ ਛੱਤਾਂ ਨੂੰ ਨਜਾਇਜ਼ ਤਰੀਕੇ ਦੇ ਨਾਲ ਆਪਸ ਦੇ ਵਿੱਚ ਜੋੜਿਆ ਹੋਇਆ ਸੀ। ਤਾਂ ਪੁਲਿਸ ਨੇ ਸੂਚਨਾ ਮਿਲਣ ਤੇ ਕਾਰਵਾਈ ਕੀਤੀ ਹੈ। ਇਹ ਵੀ ਜਾਣਕਾਰੀ ਜ਼ਰੂਰ ਸਾਂਝੀ ਕੀਤੀ ਹੈ ਕਿ ਨਸ਼ਾ ਤਸਕਰਾਂ ਨੂੰ ਅਹ, ਜਦੋਂ ਹੀ ਫੜਨ ਲਈ ਆਉਂਦੇ ਸੀ, ਕਾਬੂ ਕਰਨ ਲਈ ਆਉਂਦੇ ਸੀ, ਨਜਾਇਜ਼ ਤਰੀਕੇ ਦੇ ਨਾਲ ਬਣਾਈਆਂ ਹੋਈਆਂ ਛੱਤਾਂ ਨੇ ਜਿਹੜੀਆਂ, ਉੱਥੋਂ ਦੀ ਉਹ ਫਰਾਰ ਹੋ ਜਾਂਦੇ ਨੇ। ਤੇ ਪੁਲਿਸ ਨੇ ਹੁਣ ਕਾਰਵਾਈ ਕਰਕੇ ਉਹ ਘਰ ਹੈ ਜਿਹੜਾ ਬਿਲਕੁਲ ਪੂਰੇ ਤਰੀਕੇ ਦੇ ਨਾਲ ਨਸ਼ਟ ਕਰ ਦਿੱਤਾ ਤੇ ਇਸ ਦੇ ਨਾਲ ਹੀ ਇੱਕ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ, ਜਿਸ ਤੇ ਪਹਿਲਾਂ ਤੋਂ ਹੀ ਨੌ ਮਾਮਲੇ ਦਰਜ ਨੇ ਤੇ ਦੂਜੇ ਦੀ ਭਾਲ ਜਾਰੀ ਹੈ।
ਜੀ, ਪਿੰਡ ਲਖਨਪਾਲ ਹੈ ਜੀ, ਡਰੱਗ ਹੌਟਸਪੌਟ ਹੈ ਜੀ, ਥਾਣਾ ਸਦਰ ਏਰੀਆ ਦਾ। ਇੱਥੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਜਗ੍ਹਾ ਆਇਡੈਂਟੀਫਾਈ ਕੀਤੀ ਗਈ ਸੀਗੀ ਤੇ ਕਿ ਉਸ ਜਗ੍ਹਾ ਨੇ ਉਹ ਕੋਠੀ ਦੇ ਵਿੱਚ ਉਹਨਾਂ ਨੇ ਇਲੀਗਲ ਇਨਕਰੋਚਮੈਂਟ ਕੀਤੀ ਸੀ ਔਨ ਪੰਚਾਇਤੀ ਲੈਂਡ। ਜਦੋਂ ਅਸੀਂ ਪੜਤਾਲ ਕੀਤੀ ਤੇ ਇਹ ਜਗ੍ਹਾ ਜਿਹੜੀ ਹੈ ਹਰਦੀਪ ਸਿੰਘ ਦੀਪਾ ਨਾਮ ਦਾ ਲੜਕਾ ਹੈਗਾ, ਉਹਦੀ ਹੈਗੀ ਹੈ। ਹਰਦੀਪ ਸਿੰਘ ਦੀਪਾ ਸਾਡੀ ਗ੍ਰਿਫਤ ਦੇ ਵਿੱਚ ਹੈ। ਉਸ ਦੇ ਖਿਲਾਫ ਨੌ ਐਨਡੀਪੀਐਸ ਦੇ ਮੁਕੱਦਮੇ ਦਰਜ ਹਨ। ਇਸ ਤੋਂ ਇਲਾਵਾ ਉਸ ਦੇ ਫਾਦਰ ਅਤੇ ਉਹਦਾ ਬ੍ਰਦਰ ਵੀ ਡਰੱਗ ਦੇ ਵਿੱਚ ਇਨਵੋਲਵਡ ਹੈ ਤੇ ਜਿਨ੍ਹਾਂ ਖਿਲਾਫ ਵੀ ਦੋ ਦੋ ਮੁਕੱਦਮੇ ਦਰਜ ਹਨ।
ਤੇ ਸਰ, ਜਿਹੜੇ ਬੰਦ ਜੁੜੇ ਹੋਏ ਆਪਣੇ ਰਿਸ਼ਤੇਦਾਰ ਸੀ, ਕੋਈ ਕੀ ਸੀਗੇ ਇਹਨਾਂ ਦਾ?
ਇਹ ਜੀ ਇੱਕ ਦੂਸਰੇ ਦੇ ਨਾਲ ਹੈਂਡ ਇਨ ਗਲਵ ਸੀਗੇ ਤੇ ਇਹ ਜਿਹੜੀ ਹੈ ਪ੍ਰਾਪਰਟੀ ਇਸੇ ਕੰਮ ਲਈ ਯੂਜ਼ ਕਰਦੇ ਸਨ। ਜਦੋਂ ਵੀ ਇੱਥੇ ਕੋਈ ਰੇਡ ਹੁੰਦਾ ਸੀਗਾ ਤਾਂ ਇਹ ਪੁਲਿਸ ਨੂੰ ਚਕਮਾ ਦੇਣ ਦੇ ਵਾਸਤੇ ਇਹਨਾਂ ਹੀ ਪੜਛੱਤੀਆਂ ਤੋਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਹੌਪ ਕਰ ਜਾਂਦੇ ਸਨ। ਤੇ ਸਿਵਲ ਐਡਮਿਨਿਸਟ੍ਰੇਸ਼ਨ ਨੇ ਸ਼ਲਾਘਾਯੋਗ ਕੰਮ ਕਰਦੇ ਹੋਏ ਇਹ ਜਗ੍ਹਾ ਨੂੰ ਆਇਡੈਂਟੀਫਾਈ ਕੀਤਾ ਤੇ ਪੁਲਿਸ ਤੋਂ ਸੁਰੱਖਿਆ ਦੀ ਜਿਹੜੀ ਅ, ਪੁਲਿਸ ਮਦਦ ਮੰਗੀ ਗਈ ਸੀ। ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਅੱਜ ਇੱਥੇ ਹਾਜ਼ਰ ਆਏ ਹਾਂ।
ਕਿੰਨੇ ਕੁ ਮੁਕੱਦਮੇ ਦੋਨਾਂ ਦੇ ਵਿੱਚ ਦਰਜ ਨੇ, ਇੱਧਰ ਖੱਬੇ ਪਾਸੇ, ਸੱਜੇ ਪਾਸੇ ਘਰ?
ਜਿਹੜਾ ਜਿਹੜਾ ਇਸ ਪਾਸੇ ਹੈ ਹਰਦੀਪ ਸਿੰਘ, ਉਹਦੇ ਖਿਲਾਫ ਨੌ ਮੁਕੱਦਮੇ ਦਰਜ ਹਨ। ਉਸਦੇ ਫਾਦਰ ਸਰਬਜੀਤ ਦੇ ਖਿਲਾਫ ਦੋ ਮੁਕੱਦਮੇ ਤੇ ਉਸਦੇ ਬ੍ਰਦਰ ਦੇ ਖਿਲਾਫ ਵੀ ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਹਨ।
ਕਿੰਨੇ ਸਮੇਂ ਤੋਂ ਨਸ਼ਾ ਤਸਕਰੀ ਕਰ ਰਹੇ ਸੀ ਇਸ ਬਾਰੇ?
ਇਹ ਕਾਫੀ ਲੰਮੇ ਸਮੇਂ ਤੋਂ ਇਹਨਾਂ ਤੇ ਪਰਚੇ ਦਰਜ ਹੁੰਦੇ ਆ ਰਹੇ ਹਨ। ਹੁਣ ਵੀ ਜਿਹੜਾ ਇਹਦਾ ਮੇ- ਇਹ ਇਸ ਘਰ ਦਾ ਜਿਹੜਾ ਮੇਨ ਸਰਗਨਾ ਹੈ, ਉਹ ਡਰੱਗ ਸਪਲਾਇਰ ਜਿਹੜਾ ਆ, ਥੋੜੇ ਦਿਨ ਪਹਿਲਾਂ ਹੀ ਅਸੀਂ ਗ੍ਰਿਫਤਾਰ ਕਰਕੇ ਸਲਾਖਾਂ ਹੇਠ ਭੇਜਿਆ ਹੈ।
ਪਿੰਡ ਵਾਸੀਆਂ ਦਾ ਕਹਿਣਾ ਕਿ ਘਰ ਵਾਲੇ ਸਾਰੇ ਬਾਹਰ ਆ।
ਇਹਨਾਂ ਦੇ ਘਰ ਵਾਲੇ ਜੀ ਘਰਾਂ ਤੋਂ ਭੱਜੇ ਹੋਏ ਨੇ, ਕਿਉਂਕਿ ਪੁਲਿਸ ਨੇ ਪੂਰੀ ਸਖਤੀ ਕੀਤੀ ਹੋਈ ਹੈ, ਕਿਸੇ ਵੀ ਤਰੀਕੇ ਦਾ ਨਸ਼ਾ ਵਿਕਣ ਨਹੀਂ ਦਿੱਤਾ ਜਾਏਗਾ। ਅੱਗੇ ਵੀ ਜਿਹੜੀ ਹੈ ਪੁਲਿਸ ਦੀ ਕਾਰਵਾਈ ਚੱਲਦੀ ਰਹੇਗੀ। ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪੁਲਿਸ ਪੂਰਾ ਤੇ ਪੂਰਾ ਯੋਗਦਾਨ ਆਪਣਾ ਪਾਏਗੀ ਅਤੇ ਇਨਸ਼ੋਰ ਕਰੇਗੀ ਕਿ ਜ- Punjab ਨੂੰ ਡਰੱਗ ਫ੍ਰੀ ਬਣਾਈਏ।
ਸਰ, ਮੇਰਾ ਨਾਮ ਮਮਤਾ ਰਾਣੀ ਆ ਮੌਕੇ ਦੀ।
ਜੋ ਅੱਜ ਕਾਰਵਾਈ ਹੋ ਰਹੀ ਹੈ, ਉਸਕੇ ਬਾਰੇ ਵਿੱਚ ਕੀ ਕਹਿਣਾ?
ਸਰ, ਜਿੱਦਾਂ ਬਾਕੀ ਦੇ ਪਿੰਡਾਂ ਵਿੱਚ ਕਾਰਵਾਈ ਹੋ ਰਹੀ ਸੀ, ਉੱਦਾਂ ਹੀ ਅੱਜ ਸਾਡੇ ਪਿੰਡ ਵਿੱਚ ਵੀ ਜੋ ਗੌਰਮੈਂਟ ਨੇ ਮੁਹਿੰਮ ਨਸ਼ਾ ਵਿਰੁੱਧ ਚਲਾਈ ਹੋਈ ਆ ਆਪਣੀ, ਉਹਦੇ ਅਕੋਰਡਿੰਗ ਜਿੱਦਾਂ ਬਾਕੀ ਦੇ ਪਿੰਡਾਂ ਵਿੱਚ ਵਾਰੀ ਵਾਰ ਸਰ ਗੌਰਮੈਂਟ ਆਪਣਾ ਸ਼ਿਕੰਜਾ ਕੱਸ ਰਹੀ ਆ, ਉਸ ਹਿਸਾਬ ਨਾਲ ਇਸ ਪਿੰਡ ਦੀ ਵੀ ਵਾਰੀ ਅੱਜ ਆ ਗਈ।
ਤੇ ਜਿਹੜਾ ਘਰ ਹੈ, ਨਸ਼ਾ ਤਸਕਰਾਂ ਦਾ ਘਰ ਹੈ?
ਹਾਂਜੀ।
ਕਿੰਨੇ ਸਾਲ ਤੋਂ ਨਸ਼ਾ ਕਰਦੇ ਸੀ ਪਿੰਡ?
ਸਰ, ਇਹ ਜੱਦੀ ਪੁਸ਼ਤੀ ਪਹਿਲਾਂ ਤੋਂ ਸ਼ੁਰੂ ਤੋਂ ਹੀ ਸਾਰੇ ਕਰਦੇ ਹੀ ਆ।
ਕੀ ਇਹ ਭਰਾ ਭਰਾ ਸੀ ਜਾਂ ਕੋਈ ਸੀ ਇਹ?
ਹਾਂਜੀ, ਹਾਂਜੀ, ਭਰਾ ਹੀ ਸੀ, ਹਾਂਜੀ।
ਇਹ ਦੋਨੇ ਜਿਹੜੇ ਘਰ ਆ, ਭਰਾ ਸੀ? ਇਸ ਟਾਈਮ ਕਿੱਥੇ ਹੈਗੇ ਇੱਥੇ?
ਇਹ ਇੱਕ ਭਰਾ ਦੀ ਡੈਥ ਹੋ ਗਈ ਹੈ, ਇੱਕ ਬਾਹਰ ਆ।